ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਅੱਜ ਸਵੇਰੇ 3 ਵਜੇ ਤੋਂ ਲਗਾਤਾਰ ਮੀਂਹ ਪੈਣਾ ਸ਼ੁਰੂ ਹੋਇਆ ਤੇ ਅਜਿਹੀ ਬਰਸਾਤ ਹੋਈ ਕਿ ਸਾਰਾ ਸੱਚਖੰਡ ਜਲ ਥਲ ਹੋ ਗਿਆ। ਸ਼੍ਰੀ ਹਰਿਮੰਦਰ ਸਾਹਿਬ ਵਿਖੇ ਅਜਿਹਾ ਨਜ਼ਾਰਾ ਤੁਸੀਂ ਕਦੇ ਨਹੀਂ ਵੇਖਿਆ ਹੋਵੇਗਾ ਕਿ ਸਰੋਵਰ ਦਾ ਪਾਣੀ ਸਰੋਵਰ ਤੋਂ ਬਾਹਰ ਆ ਗਿਆ ਹੋਵੇ। ਆਓ ਪਹਿਲਾਂ ਦਰਸ਼ਨ ਕਰਦੇ ਹਾਂ ਇਸ ਅਦਭੁਤ ਨਜ਼ਾਰੇ ਦੇ। ਤੇਰਾ ਭਾਣਾ ਮਿੱਠਾ ਲਾਗੇ। ਜੀ ਹਾਂ ਗੁਰੂ ਪਿਆਰਿਓ, ਜੋ ਪਰਮਾਤਮਾ ਕਰਦਾ ਹੈ ਚੰਗੇ ਵਾਸਤੇ ਹੀ ਕਰਦਾ ਹੈ ਤੇ ਅਜਿਹਾ ਨਜ਼ਾਰਾ ਵੀ ਉਸਨੇ ਆਪਣੀ ਸੰਗਤ ਨੂੰ ਅਗਰ ਦਿਖਾਇਆ ਤੇ ਉਸ ਦੇ ਵਿੱਚ ਵੀ ਕੋਈ ਨਾ ਕੋਈ ਸਾਡੀ ਭਲਾਈ ਹੀ ਹੋਣੀ ਹੈ। ਇੰਨੀ ਬਰਸਾਤ ਦੇ ਬਾਅਦ, ਇੰਨੀ ਜਲ ਥਲ ਦੀ ਸਥਿਤੀ ਦੇ ਬਾਵਜੂਦ ਵੀ ਸ਼੍ਰੀ darbarsahib ਵਿਖੇ ਸੰਗਤਾਂ ਵੱਧ ਚੜ੍ਹ ਕੇ ਪਹੁੰਚੀਆਂ, ਨਤਮਸਤਕ ਹੋਈਆਂ ਤੇ ਉਸ ਪਰਮਾਤਮਾ ਨੂੰ ਯਾਦ ਕੀਤਾ। ਤੇ ਹਰ ਕੋਈ ਅਜਿਹਾ ਨਜ਼ਾਰਾ ਵੇਖ ਇਹੀ ਕਹਿ ਰਿਹਾ ਸੀ ਕਿ ਅਜਿਹਾ ਨਜ਼ਾਰਾ ਅਸੀਂ ਕਦੇ ਨਹੀਂ ਵੇਖਿਆ। ਅਗਰ ਚੰਗੀ ਲੱਗੀ ਹੋਵੇ ਵੀਡੀਓ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ 'ਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।